ਤੁਸੀਂ ਸਾਰੇ ਸਾਰੀ ਵਰਗਾਂ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਬੈਠੇ ਹੋ, ਕੋਈ ਕਿਸਾਨੀ ਨਾਲ ਸੰਬੰਧਿਤ ਹੈ, ਕੋਈ ਪੰਚਾਇਤ ਮੈਂਬਰ ਰਿਹਾ, ਕੋਈ ਆੜ੍ਹਤੀ ਹੈ, ਕੋਈ ਮੁਲਾਜ਼ਮ ਰਿਟਾਇਰ ਹੋਇਆ ਜਾਂ ਕੋਈ ਨੌਜਵਾਨ ਪਿੱਛੇ ਸਪੋਰਟਸ ਨਾਲ ਸੰਬੰਧਿਤ ਬੈਠੇ ਆ। ਸਰਕਾਰ ਨੂੰ ਦੋ ਸਾਲ ਦਾ ਜਿਹੜਾ ਸਮਾਂ ਹੋਇਆ ਤੇ ਦੋ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹ ਅਸੀਂ ਪਿਛਲੇ ਦੋ ਢਾਈ ਮਹੀਨੇ ਤੋਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ। ਬਿਜਲੀ ਦੀ ਗੱਲ ਮੇਰੇ ਤੋਂ ਪਹਿਲਾਂ ਸਾਡੇ ਭਰਾ ਕਰਕੇ ਗਏ ਆ। ਦੇਖੋ, ਬਿਜਲੀ ਸੀ ਜਿਹੜਾ ਮੁੱਦਾ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਸੀ ਤੇ ਅਕਸਰ ਇਹਨਾਂ ਦਿਨਾਂ ਦੇ ਵਿੱਚ ਖਬਰਾਂ ਲੱਗਦੀਆਂ ਹੁੰਦੀਆਂ ਸੀ ਕਿ ਕੋਲਾ ਜਿਹੜਾ ਇੱਕ ਦਿਨ ਦਾ ਰਹਿ ਗਿਆ ਜੀ, ਦੋ ਦਿਨ ਦਾ ਰਹਿ ਗਿਆ, ਚਾਰ ਦਿਨ ਦਾ ਰਹਿ ਗਿਆ ਤੇ ਬਹੁਤ ਵੱਡਾ ਸੰਕਟ ਆ ਬਿਜਲੀ ਦਾ। ਇਦਾਂ ਦੀਆਂ ਖਬਰਾਂ ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ। ਤੇ ਜਿਸ ਦਿਨ ਦੀ ਸਰਕਾਰ ਬਣੀ ਹੈ, ਪਹਿਲੀ ਗਰੰਟੀ, ਪਹਿਲਾ ਵਾਅਦਾ ਵੀ ਤਿੰਨ ਮਹੀਨਿਆਂ 'ਚ ਪੂਰਾ ਕਰ ਲਿਆ, ਛੇ ਸੌ ਯੂਨਿਟ ਹਰੇਕ ਪਰਿਵਾਰ ਨੂੰ। ਆਪਾਂ ਬਹੁਤ ਸਾਰੇ ਵਿੱਚ ਆਮ ਜਿਹੜੇ ਜਨਰਲ ਪਰਿਵਾਰ ਵੀ ਬੈਠੇ ਆ, ਕਦੇ ਆਪਾਂ ਤੇ ਇਹ ਸਹੂਲਤ ਚ ਆਈ ਨਹੀਂ ਸੀਗੇ। ਸੋ ਅੱਜ ਛੇ ਸੌ ਯੂਨਿਟ ਹਰ ਇੱਕ ਨੂੰ ਬਿਨਾਂ ਕਿਸੇ ਜਾਤ ਪਾਤ ਤੋਂ, ਹਰ ਇੱਕ ਦੇ ਲਈ ਬਿਨਾਂ ਕਿਸੇ ਭੇਦਭਾਵ ਤੋਂ ਛੇ ਸੌ ਯੂਨਿਟ ਬਿਜਲੀ ਦਾ ਵਾਅਦਾ ਪੂਰਾ ਕੀਤਾ। ਉਹਦੇ ਨਾਲ ਹੀ ਇੱਕ ਹਜ਼ਾਰ ਅੱਠ ਕਰੋੜ ਦਾ thermal plant, private thermal plant ਖਰੀਦਿਆ, ਜਦੋਂ ਕਿ ਪਿਛਲੇ ਸਮੇਂ 'ਚ ਸਰਕਾਰਾਂ ਸਾਰਾ ਕੁਝ ਵੇਚਦੀਆਂ ਰਹੀਆਂ ਨੇ ਤੇ ਅਸੀਂ ਨੇ ਉਹ ਪਹਿਲੇ ਦੋ ਸਾਲਾਂ 'ਚ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦਣਾ ਇੱਕ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਉਹਦੇ ਨਾਲ ਹੀ ਪਛਵਾੜਾ ਕੋਲੇ ਦੀ ਖਾਣ ਜਿਹੜੀ ਕਿ ਪੁਰਾਣੇ ਸਮੇਂ ਦੇ ਵਿੱਚ ਲਈ ਗਈ ਸੀ, ਉਹਨੂੰ ਵੀ ਚੱਲਦਾ ਕਰ ਲਿਆ। ਖੇਤਾਂ ਨੂੰ ਵੀ, ਜਿਵੇਂ ਤੁਸੀਂ ਆਪ ਗੱਲ ਕੀਤੀ ਹੈ, ਚੌਵੀ ਘੰਟੇ ਵਾਲੀ ਲਾਈਟ ਵਾਂਗੂ ਜਿਹੜੀ ਲਾਈਟ ਲਗਾਤਾਰ ਜਿਹੜੀ ਮੋਟਰਾਂ ਨੂੰ ਮਿਲ ਰਹੀ ਹੈ। ਔਰ ਇਹਦੇ ਨਾਲ ਹੀ ਸਭ ਤੋਂ ਵੱਡੀ ਪ੍ਰਾਪਤੀ, ਬਿਜਲੀ ਅਸੀਂ ਪਿਛਲੇ ਸਾਲ ਵੀ ਵੇਚੀ ਹੈ ਤੇ ਜਿਹੜੀ ਆ ਇਸ ਸਾਲ ਆ ਪਿਛਲੇ ਦੋ ਮਹੀਨਿਆਂ ਦੇ ਵਿੱਚ ਦੋ ਸੌ ਛਿਆਸੀ ਕਰੋੜ ਦੀ ਬਿਜਲੀ ਹੈ ਜਿਹੜੀ ਅਸੀਂ ਆ ਪਿਛਲੇ ਦੋ ਮਹੀਨਿਆਂ ਦੇ ਵਿੱਚ ਵੇਚ ਚੁੱਕੇ ਹਾਂ। ਇਹ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ ਜਿਹੜੀ ਬਿਜਲੀ ਦੇ ਖੇਤਰ ਦੇ ਵਿੱਚ, ਜਦੋਂ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਸਭ ਤੋਂ ਮਹਿੰਗੇ ਭਾਅ ਦੀ ਬਿਜਲੀ ਪੰਜਾਬ ਖਰੀਦਦਾ ਹੁੰਦਾ ਸੀ ਤੇ ਅੱਜ ਆਪ ਪੰਜਾਬ ਆਪਣੇ ਪੈਰਾਂ ਸਿਰ ਹੋ ਕੇ ਅੱਜ ਬਿਜਲੀ ਦੂਜੇ ਸੂਬਿਆਂ ਨੂੰ ਵੇਚਣ ਲੱਗਿਆ। ਸੋ ਇਹ ਸਾਡੀ ਵੱਡੀ ਪ੍ਰਾਪਤੀ ਹੈ। ਔਰ ਸਕੂਲ ਬਣ ਰਹੇ ਨੇ, ਮੁਹੱਲਾ ਕਲੀਨਿਕਸ ਮੈਂ ਹਲਕਾ ਸੰਗਰੂਰ 'ਚ ਮੇਰੇ ਨੌ ਬਣੇ ਆ, ਸੰਗਰੂਰ ਸ਼ਹਿਰ ਦੇ ਵਿੱਚ ਮੇਰੇ ਪੰਜ ਮੁਹੱਲਾ ਕਲੀਨਿਕ ਬਣੇ ਆ। ਸਕੂਲ ਆਫ ਐਮੀਨੈਂਸ ਬਣਾਏ ਨੇ ਸੰਗਰੂਰ ਦੇ ਵਿੱਚ, ਰਾਜ ਹਾਈ ਸਕੂਲ ਜਿਹੜਾ ਸਕੂਲ ਆਫ ਐਮੀਨੈਂਸ ਦੇ ਵਿੱਚ ਹੈ, ਜਿੱਥੇ ਨੌਵੀਂ ਕਲਾਸ ਤੋਂ ਜਿਹੜੇ ਦਾਖਲੇ ਨੇ ਔਰ ਉਹ ਅੱਜ ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਸਾਡੇ ਸਰਕਾਰੀ ਸਕੂਲ ਜਿਹੜੇ ਕਰ ਰਹੇ ਨੇ। ਸੋਲਾਂ ਟੋਲ ਪਲਾਜ਼ੇ ਬੰਦ ਕਰ ਦਿੱਤੇ ਨੇ।
ਵੀਹ ਹਜ਼ਾਰ ਏਕੜ ਸ਼ਾਮਲਾਟ ਜ਼ਮੀਨਾਂ ਦੇ ਉੱਤੋਂ ਕਬਜ਼ੇ ਛੁਡਾ ਲਏ ਨੇ। ਐਸ ਐਸ ਐਫ ਦੀਆਂ ਗੱਡੀਆਂ, ਚਾਲੀ ਚਾਲੀ ਲੱਖ ਦੀਆਂ ਗੱਡੀਆਂ, ਜਿਹੜੀਆਂ ਕਿ ਅੱਜ ਤੱਕ ਉੱਨੀ ਸੌ ਸੱਠ ਮਾਡਲ ਜਿਹੜੀਆਂ ਐਂਬੂਲੈਂਸਾਂ ਤੁਰੀਆਂ ਫਿਰਦੀਆਂ ਸੀ, ਤੇ ਅੱਜ ਚਾਲੀ ਚਾਲੀ ਲੱਖ ਦੀ, ਜਿਹੜੀ ਕਿ ਨਾ ਕਿਸੇ ਐਮ ਐਲ ਏ ਕੋਲ, ਨਾ ਕਿਸੇ ਲੀਡਰ ਦੇ ਕੋਲ ਉਹੀ ਜਿਹੀ ਗੱਡੀ ਹੈ, ਜਿਹੜੀਆਂ ਕਿ ਸਿਰਫ ਤੇ ਸਿਰਫ ਲੋਕਾਂ ਦੀਆਂ ਜਾਨਾਂ, ਉਹਨਾਂ ਦੀਆਂ ਜ਼ਿੰਦਗੀਆਂ ਬਚਾਉਣ ਲਈ ਪੰਜਾਬ ਦੇ ਹਰੇਕ ਹਾਈਵੇ ਦੇ ਉੱਤੇ ਤੀਹ ਪੈਂਤੀ ਕਿਲੋਮੀਟਰ ਦੇ ਰੇਡੀਅਸ ਦੇ ਵਿਚਕਾਰ ਇੱਕ ਗੱਡੀ ਖੜੀ ਹੈ, ਸਿਰਫ ਲੋਕਾਂ ਦੀਆਂ ਜਾਨਾਂ ਬਚਾਉਣ ਲਈ। ਸੋ ਇਹ ਸਾਰੇ ਕੰਮ ਨੇ ਜਿਹੜੇ ਉਹ ਸਰਕਾਰ ਜਿਹੜਾ ਲਗਾਤਾਰ ਕਰ ਰਹੀ ਹੈ। ਔਰ ਇੱਕ ਵੱਡੀ ਗੱਲ ਹੈ ਕਿ ਸਰਕਾਰ ਦੇ ਲੀਡਰ ਤੋਂ, ਕਿਸੇ ਦੇ ਤੋਂ ਵੀ ਤੁਸੀਂ ਪਿਛਲੇ ਦੋ ਸਾਲਾਂ 'ਚ ਕਦੇ ਇਹ ਗੱਲ ਨਹੀਂ ਸੁਣੀ ਹੋਈ ਵੀ ਭਾਈ ਖਜ਼ਾਨਾ ਖਾਲੀ ਹੈ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸਾਡਾ ਖਜ਼ਾਨਾ ਇੰਨਾ ਭਰ ਗਿਆ, ਪਰ ਅਸੀਂ ਕਹਿੰਦੇ ਕਿ ਅਸੀਂ ਇਮਾਨਦਾਰੀ ਦੇ ਨਾਲ ਅਸੀਂ ਖਜ਼ਾਨਾ ਜਿਹੜਾ ਉਹ ਵੀ ਅਸੀਂ ਭਰ ਰਹੇ ਹਾਂ, ਕਰਜ਼ਾ ਵੀ ਉਤਾਰ ਰਹੇ ਹਾਂ ਤੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਵੀ ਜਿਹੜੇ ਪੂਰੇ ਕਰ ਰਹੇ ਹਾਂ। ਔਰ ਤੁਸੀਂ ਦੇਖੋ, ਜਿਹੜਾ ਮਾਲੀਆ ਰੈਵਨਿਊ ਆ, ਹਰੇਕ ਸਰਕਾਰ ਦੇ ਵਿੱਚ ਪੰਜ ਤੋਂ ਛੇ ਪਰਸੈਂਟ ਸਾਲਾਨਾ ਵਾਧਾ ਸੀ, ਕਿਉਂਕਿ ਉਨੀ ਕੁ ਮਹਿੰਗਾਈ ਦੀ ਦਰ ਵੱਧ ਜਾਂਦੀ ਸੀ, ਓਨਾ ਕੁ ਜਿਹੜਾ ਮਾਲੀਆ ਵੱਧ ਜਾਂਦਾ ਸੀ। ਤੇ ਜਦੋਂ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ, ਪਹਿਲੇ ਸਾਲ ਬਾਰਾਂ ਪਰਸੈਂਟ ਵਧਿਆ, ਫਿਰ ਚੌਦਾਂ ਪਰਸੈਂਟ ਵਧਿਆ, ਤੇ ਆ ਪਿਛਲੇ ਦੋ ਮਹੀਨਿਆਂ ਦਾ ਡਾਟਾ ਜਿਹੜਾ ਆਇਆ ਉਹਦੇ ਚ ਇੱਕੀ ਪਰਸੈਂਟ ਮਾਲੀਆ ਜਿਹੜਾ ਵੱਧ ਕੇ ਖਜ਼ਾਨੇ ਦੇ ਵਿੱਚ ਆਇਆ। ਸੋ ਜਿੱਥੋਂ ਸਾਫ਼ ਜ਼ਾਹਰ ਹੁੰਦਾ ਕਿ ਜਿਹੜੀ ਸਰਕਾਰ ਹੈ ਉਹ ਇਮਾਨਦਾਰੀ ਦੇ ਨਾਲ ਜਿਹੜਾ ਕੰਮ ਕਰ ਰਹੀ ਹੈ। ਇਸੇ ਕਰਕੇ ਤੁਸੀਂ ਦੇਖੋ, ਤਰਤਾਲੀ ਹਜ਼ਾਰ ਸਰਕਾਰੀ ਨੌਕਰੀ ਦਿੱਤੀ ਅਸੀਂ ਦੋ ਸਾਲਾਂ ਦੇ ਵਿੱਚ। ਤੇ ਅਸੀਂ ਤਾਂ ਮੈਂ ਤਾਂ ਅਕਸਰ ਪਿੰਡਾਂ ਦੇ ਵਿੱਚ ਵੀ ਜਾ ਕੇ ਇਸ ਚੀਜ਼ ਦਾ ਦਾਅਵਾ ਕੀਤਾ ਕਿ ਕੋਈ ਸਰਕਾਰ ਦੱਸ ਦਿਓ ਜਿਨ੍ਹਾਂ ਨੇ ਪਹਿਲੇ ਦੋ ਸਾਲਾਂ ਦੇ ਵਿੱਚ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੋਵੇ। ਕੋਈ ਤਰਤਾਲੀ ਸੌ ਨੌਕਰੀ ਨਹੀਂ ਦਿੰਦਾ ਸੀ ਪਹਿਲੇ ਦੋ ਸਾਲ, ਉਹ ਵੀ ਆਖਰੀ ਸਾਲ ਆਖਰੀ ਸਾਲ ਦੇ ਵਿੱਚ ਜਾ ਕੇ ਮਿਲਦੀ ਹੁੰਦੀ ਸੀ। ਸੋ ਇਹ ਜਿਹੜੇ ਵੱਡੇ ਕੰਮ ਨੇ, ਔਰ ਨੌਕਰੀ ਵੀ ਔਨ ਮੈਰਿਟ, ਨੰਬਰਾਂ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਨੇ ਆਮ ਪਰਿਵਾਰਾਂ ਨੂੰ ਮਿਲ ਰਹੀਆਂ ਨੇ। ਮੈਂ ਜਦੋਂ ਐਮ ਐਲ ਏ ਬਣੀ, ਮੇਰੇ ਕੋਲ ਪਹਿਲੇ ਸਾਲ ਬੜੀਆਂ ਸਿਫਾਰਸ਼ਾਂ ਆਈਆਂ ਵੀ ਭਰਾਜ ਸਿਫਾਰਸ਼ ਲਾ ਕੇ ਕਿਸੇ ਨੂੰ ਨੌਕਰੀ ਦਵਾ ਦਿਓ, ਪਰ ਅੱਜ ਸਭ ਨੂੰ ਪਤਾ ਲੱਗ ਗਿਆ ਵੀ ਸਿਫਾਰਸ਼ ਨਹੀਂ ਲੱਗਦੀ, ਅੱਜ ਮਿਹਨਤ ਚੱਲੂਗੀ, ਅੱਜ ਨੰਬਰਾਂ ਨਾਲ ਨੌਕਰੀ ਮਿਲਣੀ ਹੈ। ਔਰ ਸਭ ਤੋਂ ਵੱਡੀ ਉਦਾਹਰਨ ਕਿ ਅੱਜ ਸਾਡੇ ਨੌਜਵਾਨ ਜਿਹੜੇ ਯੂਥ ਨੇ ਅੱਜ ਸਰਕਾਰ ਦੇ ਸਰਕਾਰ ਬਣਾਉਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਹੈ। ਮੈਂ ਥੋੜ੍ਹੇ ਦਿਨ ਪਹਿਲਾਂ ਪ੍ਰਚਾਰ ਦੇ ਵਿੱਚ ਭਵਾਨੀਗੜ੍ਹ ਸਾਈਡ ਗਈ, ਕਾਲਾ ਝਾੜ ਪਿੰਡ ਹੈ, ਕਾਲਾ ਝਾੜ ਕਲਾਂ ਟੋਲ ਪਲਾਜ਼ੇ ਦੇ ਨਾਲ ਹੀ ਹੈ। ਉੱਥੇ ਮੈਂ ਕਿਸੇ ਦੇ ਘਰੇ ਅਫਸੋਸ ਕਰਨ ਗਈ, ਨੌਜਵਾਨ ਮੁੰਡਾ ਸੀ, ਉਹਦੇ ਮਾਤਾ ਜਿਹੜੇ ਪੂਰੇ ਹੋ ਗਏ ਸੀ। ਮੈਂ ਵੈਸੇ ਹੀ ਪੁੱਛ ਲਿਆ, ਮੈਂ ਕਿਹਾ ਬਾਈ ਜੀ ਕੰਮਕਾਰ ਕੀ ਕਰਦੇ ਹੋ? ਕਹਿੰਦਾ ਭੈਣੇ ਅਸੀਂ ਤਿੰਨ ਜਣੇ ਰਲ ਕੇ ਕਹਿੰਦਾ ਅਸੀਂ ਆਈਲੈਟਸ ਸੈਂਟਰ ਚਲਾ ਰਹੇ ਹਾਂ ਤੇ ਆਈਲੈਟਸ ਕਰਾ ਕੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ। ਮੈਂ ਕਿਹਾ ਕਿੱਦਾਂ ਚੱਲਦਾ ਤੁਹਾਡਾ ਕੰਮਕਾਰ, ਕਿਵੇਂ ਚੱਲਦਾ ਕਾਰੋਬਾਰ? ਕਹਿੰਦਾ ਹੁਣ ਸਾਡਾ ਮੰਦਾ ਆ ਗਿਆ। ਮੈਂ ਕਿਹਾ ਵੀ ਹੁਣ ਮੰਦਾ ਕਾਹਤੋਂ ਆ ਗਿਆ? ਕਹਿੰਦਾ ਹੁਣ ਬੱਚੇ ਵੀ ਤੇ ਉਹਨਾਂ ਦੇ ਮਾਪਿਓ ਵੀ ਇਹੀ ਸੋਚਦੇ ਨੇ ਵੀ ਜਿੰਨਾ ਚਿਰ ਅਸੀਂ ਜ਼ੋਰ ਆਈਲੈਟਸ ਕੱਢਣ ਤੇ ਲਾਵਾਂਗੇ, ਓਨਾ ਹੀ ਅਸੀਂ ਸਰਕਾਰੀ ਨੌਕਰੀ ਤੇ ਪੇਪਰ ਦੇਣ ਤੇ ਜ਼ੋਰ ਲਾ ਦਿੰਦੇ ਹਾਂ। ਤੇ ਬਹੁਤ ਸਾਰੇ ਬੱਚੇ ਕਹਿੰਦਾ ਸਰਕਾਰੀ ਨੌਕਰੀਆਂ ਵਾਸਤੇ ਪੇਪਰਾਂ ਦੀ ਤਿਆਰੀ ਕਰਦੇ ਆ, ਆਈਲੈਟਸ ਕਰਨੋਂ ਘਟ ਗਏ ਨੇ। ਮੈਂ ਉਹਨੂੰ ਮੋੜ ਕੇ ਕਿਹਾ, ਮੈਂ ਕਿਹਾ ਫਿਰ ਇਸ ਹਿਸਾਬ ਨਾਲ ਤਾਂ ਤੁਸੀਂ ਤਿੰਨ ਜਣੇ ਬੇਰੁਜ਼ਗਾਰ ਹੋ ਜਾਓਗੇ ਆਉਣ ਵਾਲੇ ਸਮੇਂ 'ਚ।
ਤੁਸੀਂ ਕੀ ਕਰੋਗੇ? ਤੁਹਾਡਾ ਤਾਂ ਕਾਰੋਬਾਰ ਬੰਦ ਹੋ ਜਾਊਗਾ। ਅੱਗੋਂ ਮੈਨੂੰ ਮੋੜ ਕੇ ਪਤਾ ਕੀ ਕਹਿੰਦਾ? ਕਹਿੰਦਾ, ਭੈਣੇ, ਮੈਂ ਆਪ ਚਾਰ ਪੇਪਰ ਸਰਕਾਰੀ ਨੌਕਰੀ ਦੇ ਦੇ ਚੁੱਕਿਆ, ਮੇਰਾ ਪੇਪਰ ਕਲੀਅਰ ਨਹੀਂ ਹੋਇਆ। ਦੋ ਦੇ ਕਹਿੰਦਾ ਮੈਂ ਫਾਰਮ ਹੋਰ ਭਰ ਰੱਖੇ ਨੇ, ਮੇਰਾ ਇੱਕ ਨਾ ਤਾਂ ਪੇਪਰ ਸਰਕਾਰੀ ਨੌਕਰੀ ਵਾਲਾ ਨਿਕਲ ਜਾਣਾ। ਕਹਿੰਦਾ ਅਸੀਂ ਆਪ ਛੱਡ ਕੇ ਨੌਕਰੀਆਂ ਤੇ ਆ ਜਾਵਾਂਗੇ। ਸੋ ਇਹ ਆਸ ਆ ਜਿਹੜੀ ਇਹ ਪੰਜਾਬ ਦੀ ਨੌਜਵਾਨੀ ਨੇ ਜਿਹੜੀ ਉਮੀਦ ਆਪ ਸਰਕਾਰ ਤੋਂ ਰੱਖੀ ਸੀ, ਤੇ ਅੱਜ ਉਹ ਆਸਾਂ ਉਮੀਦਾਂ ਦੇ ਉੱਤੇ ਜਿਹੜਾ ਬੂਰ ਪੈਂਦਾ ਜਿਹੜਾ ਦਿਖਾਈ ਦੇ ਰਿਹਾ। ਸੋ ਅਸੀਂ ਨਹੀਂ ਕਹਿੰਦੇ ਕਿ ਅਸੀਂ ਸਾਰਾ ਕੁਝ ਸਹੀ ਕਰ ਲਿਆ ਤੇ ਸਾਰਾ ਕੁਝ ਅਸੀਂ ਬੰਦ ਕਰ ਲਿਆ ਜੀ। ਜਿਹੜਾ ਭ੍ਰਿਸ਼ਟਾਚਾਰ ਆ, ਕਰਪਸ਼ਨ ਹੈ, ਭ੍ਰਿਸ਼ਟਾਚਾਰ ਆ, ਕਰਪਸ਼ਨ ਆ ਜਿਹੜਾ ਉਹ ਘਟਿਆ, ਅਸੀਂ ਨਹੀਂ ਕਹਿੰਦੇ ਕਿ ਬੰਦ ਹੋ ਗਿਆ, ਘਟਿਆ ਵੀ ਹੈ, ਜਿਹੜੇ ਦੇਣ ਵਾਲੇ ਨੇ ਉਹ ਦੇ ਵੀ ਰਹੇ ਨੇ, ਪਰ ਲੈਣ ਵਾਲਿਆਂ ਦੀ ਆਮ ਲੋਕਾਂ ਤੋਂ ਹਿੰਮਤ ਨਹੀਂ ਹੈਗੀ ਵੀ ਉਹਨਾਂ ਤੋਂ ਪੈਸੇ ਮੰਗ ਲੈਣ। ਕੋਈ ਸਰਕਾਰੀ ਦਫ਼ਤਰ ਦੇ ਵਿੱਚ ਗਿਆ ਤਾਂ ਕੋਈ ਪੈਸਾ ਮੰਗ ਲਵੇ। ਹਾਂ, ਇੰਨਾ ਜ਼ਰੂਰ ਕਰ ਦਿੰਦੇ ਹੋਣੇ ਵੀ ਜੇ ਤੁਹਾਡਾ ਕੋਈ ਕੰਮ ਆ ਉਹਦੇ ਵਾਸਤੇ ਦੋ ਗੇੜੇ ਜ਼ਰੂਰ ਵੱਧ ਲਵਾ ਦਿੰਦੇ ਹੋਣੇ। ਹਰਾਸਮੈਂਟ ਦੇ ਲਈ ਵੀ ਸ਼ਾਇਦ ਹੋ ਸਕਦਾ ਭਾਈ ਆਪਦੇ ਮੂੰਹੋਂ ਹੀ ਕਹਿ ਦੇ ਬੰਦਾ ਵੀ ਯਾਰ ਲੈ ਲੈ ਜਿਹੜਾ ਕੁਝ ਲੈਣਾ, ਮੇਰਾ ਕੰਮ ਕਰ ਦੇ, ਪਰ ਕਿਸੇ ਦੀ ਹਿੰਮਤ ਨਹੀਂ ਵੀ ਕੋਈ ਪੈਸਾ ਮੰਗ ਲਵੇ। ਔਰ ਅਸੀਂ ਆਪ, ਮੈਂ ਆਪਣੇ ਇਲਾਕੇ ਦੇ ਵਿੱਚ ਦਾਅਵੇ।